Cheema ਸਾਹਿਬ, ਪੰਜਾਬ ਦੇ ਬਹੁਤ ਸਾਰੇ ਮਸਲੇ ਨੇ। ਕਈ ਮਸਲੇ ਤਾਂ ਅਜਿਹੇ ਆ ਜਿਹੜੇ ਸਰਕਾਰੀ ਫਾਈਲਾਂ ਦੇ ਵਾਂਗ ਦੱਬ ਕੇ ਰਹਿ ਗਏ ਆ। ਕਈ ਮਸਲੇ ਉਹ ਹੈ ਜਿੱਥੇ ਚਰਚਾ ਹੋਣੀ ਜ਼ਰੂਰੀ ਹੈ। ਕਿਸਾਨੀ ਦਾ ਮਾਮਲਾ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਸਰਕਾਰਾਂ ਕਹਿੰਦੀਆਂ ਨੇ ਆਮਦਨ ਦੁੱਗਣੀ ਕਰ ਦੇਣੀ ਆ, ਕਰਜ਼ਾ ਕਿਸਾਨਾਂ ਦੇ ਸਿਰ ਵੱਧਦਾ ਜਾ ਰਿਹਾ ਹੈ। ਪੰਜਾਬ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਰਜ਼ਾ ਲਿਆ, ਪਰ ਇਹ ਕਹਿੰਦੇ ਕਿ ਅਸੀਂ ਕਰਜ਼ਾ ਮੁਕਤ ਕਰ ਦੇਣਾ ਸਾਰਾ ਕੁਝ। ਇਹ ਸਥਿਤੀ ਹੋ ਸਕਦੀ ਹੈ? ਪੰਜਾਬ ਜਿਹੜਾ 1980-82 ਦੇ ਵਿੱਚ GDP 'ਚ ਸਭ ਤੋਂ ਮੋਹਰੀ ਸੀ, ਅੱਜ ਕਰਜ਼ਾ ਲੈ ਕੇ ਕਰਜ਼ਾ ਲਾਹ ਰਿਹਾ। ਕਰਜ਼ੇ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਜੀ?
ਧੰਨਵਾਦ ਨਵਜੀਤ ਜੀ ਤੁਹਾਡਾ, ਔਰ ਮੈਂ ਧੰਨਵਾਦ ਪ੍ਰਾਈਮ ਏਸ਼ੀਆ ਦਾ ਵੀ ਇਸ ਲਈ ਕਰਨਾ ਚਾਹੂੰਗਾ ਕਿ ਇਹ ਇੰਨਾ ਗੰਭੀਰ ਮਸਲਾ ਹੈ ਜਿਹਦੇ ਉੱਤੇ ਬਾਹਰੋਂ ਬਾਹਰ ਹੀ ਗੱਲ ਹੋ ਕੇ ਨਿਕਲ ਜਾਂਦੀ ਹੈ, ਜਿਹਨੂੰ ਟੈਂਜੈਂਟ ਤੇ ਕਹੀਦਾ ਵੀ ਬਾਹਰੋਂ ਬਾਹਰ ਵੱਟਾਂ ਤੇ ਖਲੋਤੇ ਹੀ ਗੱਲ ਗੁੱਲ ਕਰ ਲੈਂਦੇ ਨੇ, ਗਾਂਹ ਅੱਗੇ ਕੋਈ ਗੰਭੀਰ ਚਰਚਾ ਨਹੀਂ ਹੁੰਦੀ। ਬੀਤੇ ਹਫਤੇ ਪਾਰਲੀਮੈਂਟ ਦੇ ਵਿੱਚ ਡਾਟਾ ਪੇਸ਼ ਹੋਇਆ ਕਿਸਾਨੀ ਕਰਜ਼ੇ ਦਾ। ਉਹਦੇ ਤੋਂ ਬਾਅਦ ਇਹ ਚਰਚਾ ਹੈ, ਚਾਰ ਕੁ ਦਿਨ ਚਰਚਾ ਰਹਿਣੀ, ਫਿਰ ਇਹ ਮੁੱਕ ਮੁੱਕ ਜਾਣਾ, ਕੁਝ ਨਹੀਂ ਹੋਣ ਵਾਲਾ ਇਹਦੇ ਉੱਤੇ। ਲੇਕਿਨ ਪੰਜਾਬ ਲਈ ਇਹ ਜੀਣ ਮਰਨ ਦਾ ਸੌਦਾ ਹੈ। ਸਰਕਾਰ ਨੂੰ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਸੋਚਣਾ ਚਾਹੀਦਾ ਸੀ। ਇਹ ਖੱਬੇ ਸੱਜੇ ਦੀ ਗੱਲ ਕੀਤਿਆਂ ਗੱਲ ਬਿਲਕੁਲ ਨਹੀਂ ਬਣਨੀ। ਕਿਸਾਨੀ ਸਿਰ ਕਰਜ਼ਾ ਕਿਉਂ ਚੜ੍ਹ ਰਿਹਾ? ਕਦੇ ਵੀ ਇਹਦੇ ਉੱਤੇ ਵਿਚਾਰ ਚਰਚਾ ਗੰਭੀਰਤਾ ਨਾਲ ਨਹੀਂ ਹੁੰਦੀ। ਬਸ ਉਹ ਇੱਕ ਕਮੇਟੀ ਬੈਠੇਗੀ, ਉਹ ਗੱਲ ਸੁਣਾ ਦੇਗੀ, ਜਾਂ ਅੱਜ ਕੱਲ੍ਹ ਤੇ ਚਲੋ ਸੋਸ਼ਲ ਮੀਡੀਆ ਦਾ ਜ਼ਮਾਨਾ, ਯੂਟਿਊਬਰ ਆਪਣਾ ਪੱਖ ਰੱਖ ਦੇਣਗੇ, ਜਿਨ੍ਹਾਂ ਨੂੰ ਜੋ ਸੂਟ ਕਰਦਾ ਹੈ ਉਹ ਗੱਲ ਕਰਕੇ ਅੱਗੇ ਚਲੇ ਜਾਣਗੇ, ਇਹ ਮਸਲਾ ਫਿਰ ਆਈ ਚਲਾਈ 'ਚ ਚਲੇ ਜਾਏਗਾ। ਲੇਕਿਨ ਹੁਣ ਗੱਲ ਹੋਈ ਹੈ 30 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਕਿਸਾਨੀ ਦੇ ਸਿਰ ਹੈ। ਜੀ। ਉਹਨੂੰ ਇਹ ਦੇਖਣ ਵੀ ਕਿੰਨੇ ਕਿਸਾਨਾਂ ਦੇ ਉੱਤੇ ਕਰਜ਼ਾ ਹੈ, ਕਾਰਨ ਕੀ ਹੈ ਕਰਜ਼ੇ ਦਾ, ਉਹਦੇ 'ਚ ਕਿਤੇ ਘੋਖ ਨਹੀਂ ਹੋਣੀ, ਸਿਰਫ ਨਿੰਦਣਾ ਤੇ ਭੰਡਣਾ ਸ਼ੁਰੂ ਹੋ ਗਿਆ ਹੈ। ਇੱਕ ਗੱਲ ਮੈਂ ਦੱਸੂੰਗਾ ਤੁਹਾਨੂੰ, ਬੀਤੇ ਸਾਲ ਦਾ ਡਾਟਾ ਜਿਹਦੇ ਉੱਤੇ ਬੜੀ ਪ੍ਰੋਸੈਸਿੰਗ ਹੋਈ, ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਖੇਤੀਬਾੜੀ ਮੰਤਰੀ ਤੱਕ, ਨੀਤੀ ਆਯੋਗ ਤੱਕ ਬਹੁਤ ਜਗ੍ਹਾ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵੀ ਕੀਤੀ, ਹੋਰ ਬਹੁਤ ਸੁਹਿਰਦ ਲੋਕਾਂ ਨੇ ਕੀਤੀ ਹੈ। ਦੇਸ਼ ਦੇ ਵਿੱਚ ਲਗਭਗ 12.5 ਕਰੋੜ ਕਿਸਾਨ ਨੇ ਪਰਿਵਾਰ ਜਿਨ੍ਹਾਂ ਦੇ ਉੱਤੇ ਕਰਜ਼ਾ ਹੈ। ਕਰਜ਼ਾ ਹੈਗਾ ਸੀ 18,000 ਕਰੋੜ ਦੇ ਕਰੀਬ ਬੀਤੇ ਸਾਲ ਦਾ। 18 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ, ਜੇ ਉਹਨੂੰ ਟਿਕਟ ਸਾਈਜ਼ ਕਹੀਏ, ਪ੍ਰਤੀ ਕਿਸਾਨ ਕਰਜ਼ਾ ਜਿਹੜਾ ਆ ਰਿਹਾ ਸੀਗਾ, ਉਹ 48 ਤੋਂ 52,000 ਰੁਪਇਆ ਪਰ ਕਿਸਾਨ ਆ ਰਿਹਾ ਸੀਗਾ। ਜਿਹੜਾ ਹੁਣ ਡਾਟਾ ਆਇਆ, ਉਹ ਇੱਕ ਵੱਖਰੇ ਪਰਿਪੇਖ 'ਚ, ਉਹ 'ਚ ਬਹੁਤ ਕੁਝ ਡਾਟਾ ਚੇਂਜਸ ਹੋਈਆਂ ਨੇ। ਉਹ 'ਚ ਪੰਜਾਬ ਦਾ ਇਹ ਆ ਗਿਆ ਕਿ ਪੰਜਾਬ ਦਾ ਪਰ ਕਿਸਾਨ ਜਿਹੜਾ ਹੈ ਲੱਖ ਤੋਂ ਕ੍ਰਾਸ ਕੀਤਾ ਹੋਇਆ, ਉਹ 'ਚ ਹਰਿਆਣਾ ਵੀ, ਉਹ ਤੋਂ ਆਂਧਰਾ ਪ੍ਰਦੇਸ਼ ਦਾ ਡਾਟਾ ਬਹੁਤ ਅੱਗੇ ਆ। ਲੇਕਿਨ ਕਿਸੇ ਇੱਕ ਮੁੱਢ ਤੇ ਖਲੋ ਕੇ ਗੱਲ ਕਰਨ ਵਾਲੀ ਹੈ, ਇਹ ਕਰਜ਼ਾ ਚੜ੍ਹ ਕਿਉਂ ਰਿਹਾ? ਜਦੋਂ ਕਿਸਾਨੀ ਨੂੰ ਲਾਹੇਵੰਦਾ ਮੁੱਲ ਨਹੀਂ ਮਿਲ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਬੇਸਿਕ ਕਾਸਟ ਵੀ ਨਹੀਂ ਕਵਰ ਹੋ ਰਹੀ। ਹੁਣ ਇਸ ਵੇਲੇ ਦੀ ਸੱਤਾ 'ਚ ਜੋ ਸਰਕਾਰ ਹੈ, ਉਹਨਾਂ ਨੇ 2013 'ਚ ਪ੍ਰਧਾਨ ਮੰਤਰੀ ਜੀ ਨੇ ਕਹਿਣਾ ਸ਼ੁਰੂ ਕਰਤਾ ਕਿ ਵੀ ਕਿਸਾਨੀ ਦੀ ਆਮਦਨੀ ਦੁੱਗਣੀ ਕਰ ਦਿਆਂਗੇ 2016 ਤੱਕ, ਇੱਕ ਵਾਰ ਅਸੀਂ ਸੱਤਾ 'ਚ ਆ ਜਾਈਏ। 2014 'ਚ ਉਹ ਸੱਤਾ 'ਚ ਆ ਗਏ, ਉਹ 2016 ਨੂੰ ਸਿੱਧਾ ਚੁੱਕ ਕੇ 2022 ਕਰ ਦਿੱਤਾ ਕਿ 2022 ਤੱਕ ਕਿਸਾਨੀ ਕੀ ਆਮਦਨੀ ਦੁੱਗਣੀ ਕਰ ਦਿਆਂਗੇ। ਇਹਦਾ ਮਤਲਬ ਵੀ ਜਿਹੜੀਆਂ 2019 'ਚ ਲੋਕਾਂ ਦਾ ਫਤਵਾ ਦੁਬਾਰਾ ਲੋਕ ਸਭਾ 'ਚ ਲੈਣਾ ਸੀ, ਉਹ ਵੀ ਵਿੱਚੇ ਕਵਰ ਹੋ ਗਿਆ ਵੀ ਹੁਣ 2022 ਤੱਕ ਅਸੀਂ ਪਲਾਨ ਬਣਾਇਆ, ਸਾਨੂੰ ਛੇੜਿਓ ਨਾ। ਉਹ ਲੋਕਾਂ ਨੇ ਫਿਰ ਵੋਟ ਪਾ ਦਿੱਤੀ। 2022 ਤੋਂ ਬਾਅਦ ਹੁਣ ਨਵਾਂ ਸ਼ਗੂਫਾ ਛੱਡ ਦਿੱਤਾ ਅੰਮ੍ਰਿਤਕਾਲ ਦਾ। ਹੁਣ ਕਹਿੰਦਾ ਕਿ 2045 ਤੱਕ ਕਿਸਾਨੀ ਦਾ ਜਿਹੜੀ ਹੈ ਆਮਦਨੀ ਦੁੱਗਣੀ ਹੋ ਜਾਏਗੀ। ਜੀ। ਆਮਦਨੀ ਦੁੱਗਣੀ ਹੋ ਜਾਏਗੀ ਕਿ ਉਹਦੀ ਜਿਹੜਾ ਪ੍ਰੋਫਿਟੇਬਿਲਟੀ ਹੈ, ਉਹਨੂੰ ਕਿਸ ਹਿਸਾਬ ਨਾਲ ਗਿਣ ਰਹੇ ਹੋ? ਜਿਸ ਤਰ੍ਹਾਂ ਦਾ ਹੁਣ ਡਾਟਾ ਗਿਣਿਆ ਜਾ ਰਿਹਾ, ਹੁਣ ਇਸ ਸੀਜ਼ਨ ਲਈ ਜਿਹੜੀ MSP announce ਕੀਤੀ ਹੈ, ਕੁੱਲ ਮਿਲਾ ਕੇ 4.5 ਤੋਂ 5% ਜਿਹੜੀ ਹੈ ਅਨਾਉਂਸ ਕੀਤੀ ਗਈ ਹੈ ਵਾਧਾ MSP ਦੇ ਵਿੱਚ। 2004 ਤੋਂ 2014 ਤੱਕ MSP 'ਚ ਵਾਧਾ ਲਗਭਗ 100% ਦੇ ਕੋਲ ਸੀਗਾ, ਕਿਉਂਕਿ ਸਮੇਂ ਦੇ ਨਾਲ ਪ੍ਰੋਡਕਸ਼ਨ ਵੱਧਦੀ ਵੀ ਗਈ, ਕੰਜ਼ੰਪਸ਼ਨ ਵੀ ਵੱਧਦੀ ਗਈ, ਆਬਾਦੀ ਵੱਧਦੀ ਗਈ। ਦੂਸਰੇ ਪਾਸੇ ਜਿਹੜਾ ਇਨਫਲੇਸ਼ਨ ਹੈ, ਮਹਿੰਗਾਈ ਦੀ ਦਰ ਆ, ਇਸੇ ਸਰਕਾਰ ਦੇ ਰਾਜ 'ਚ ਵਧੀ ਹੈ, ਉਹ 6% ਤੋਂ ਲੈ ਕੇ ਤੇ 7%, 7.5% ਤੱਕ ਵਧ ਗਈ। ਇਹਦਾ ਮਤਲਬ ਇਹ ਦੱਸਣਾ ਚਾਹ ਰਹੇ ਹੋ ਵੀ ਜਿਹੜਾ ਤੁਹਾਨੂੰ MSP ਵਧਾ ਕੇ ਦਿੱਤਾ, ਉਹਨੇ ਤੁਹਾਡੀ ਮਹਿੰਗਾਈ ਦੀ ਦਰ ਵੀ ਕਵਰ ਨਹੀਂ ਕੀਤੀ, ਤੇ ਫਿਰ ਕਿਸਾਨ ਪੱਲਿਓਂ ਪਾ ਕੇ ਦੇਵੇਗਾ। ਦੂਸਰੇ ਪਾਸੇ ਤੁਸੀਂ MSP announce ਕਰ ਦਿੱਤੀ, ਇਨਸ਼ੋਰ ਨਹੀਂ ਹੋਈ। ਲਾਗਤ ਜਿਹੜੀ ਹੈ ਕਿਸਾਨੀ ਦੀ, ਉਹ ਦੁੱਗਣੀ ਤੋਂ ਜ਼ਿਆਦਾ ਹੋ ਗਈ ਹੈ। ਡੀਜ਼ਲ ਹੋ ਜਾਵੇ, ਖਾਦਾਂ ਹੋ ਜਾਣ, ਬੀ ਹੋ ਜਾਵੇ, ਇਨਸੈਕਟੀਸਾਈਡ ਹੋ ਜਾਣ, ਪੈਸਟੀਸਾਈਡ ਹੋ ਜਾਣ, ਦਿਹਾੜੀਆਂ ਹੋ ਜਾਣ, ਕਿਸਾਨੀ ਦੇ ਵਿੱਚ ਜਿਹੜੇ ਆ, ਹਰ ਚੀਜ਼ ਡਬਲ ਹੋਈ ਹੈ। ਸਿਰਫ ਜੇ ਡਬਲ ਨਹੀਂ ਹੋਈ ਜਿਹਦਾ ਪ੍ਰੋਮਿਸ ਕੀਤਾ ਗਿਆ ਸੀ ਜਨਤਕ ਤੇ ਸਰਕਾਰੀ ਤੌਰ ਤੇ, ਉਹ ਨਹੀਂ ਡਬਲ ਹੋਈ ਕਿਸਾਨ ਦੀ ਆਮਦਨੀ। ਕਹਿ ਦੇ ਹੁਣ ਜਦੋਂ ਅੰਮ੍ਰਿਤਕਾਲ ਦੀਆਂ ਗੱਲਾਂ ਹੋ ਗਈਆਂ 2045 ਚ, ਲੋਕਾਂ ਨੂੰ ਵਰਗਲਾ ਕੇ ਹਵਾ 'ਚ ਗੱਲਾਂ ਛੱਡ ਕੇ ਔਰ ਕੁਝ ਜਿਹੜੇ ਨਾਲ ਵਾਹ ਵਾਹ ਕਰਨ ਵਾਲੇ ਹੁੰਦੇ ਨੇ, ਉਹਨਾਂ ਨੇ ਕਰਕੇ ਇਹ ਬਣਾਤਾ ਜੀ ਅੰਮ੍ਰਿਤਕਾਲ ਚੱਲ ਰਿਹਾ। ਉਹ ਆਮ ਕਿਸਾਨ ਨੇ ਤੇ ਅੱਜ ਰੋਟੀ ਖਾਣੀ ਹੈ ਔਰ ਆਮ ਜਿਹੜਾ ਉਪਭੋਗਤਾ ਹੈ ਉਹਨੂੰ ਅੱਜ ਚਾਹੀਦਾ ਪਿਆਜ਼, ਟਮਾਟਰ, ਲਸਣ। ਉਹਦਾ ਕਦੋਂ ਫੈਸਲਾ ਹੋਏਗਾ? ਜਦੋਂ ਹੁਣ 2045, ਅੱਜ ਤੋਂ ਪੂਰੇ 20 ਸਾਲ ਪਏ ਨੇ। ਸਿੱਧੇ ਤੌਰ ਦੇ ਉੱਤੇ 67% ਆਬਾਦੀ ਹੈ ਜਿਹੜੀ ਉਹ ਇਸ ਵੇਲੇ 25 ਸਾਲ ਦੇ ਇਰਦ ਗਿਰਦ ਫਿਰ ਰਹੀ ਹੈ। ਇਹਦਾ ਮਤਲਬ 20 ਸਾਲ ਉਹ ਸੰਘਰਸ਼ ਕਰੀ ਜਾਵੇ, ਉਦੋਂ ਅੰਮ੍ਰਿਤਕਾਲ ਦੇਖੇਗੀ। ਇਹ ਇੱਕ ਮੂਲੋਂ ਹੀ ਗਲਤ ਗੱਲ ਸੀਗੀ, ਬਟ ਵਰਗਲਾ ਲਿਆ ਜਾਂ ਚਰਚਾ ਕਰ ਲਈ ਜਾਂ ਹੋ ਗਈ। ਹੁਣ ਦੂਸਰੇ ਪਾਸੇ ਆਈਏ, ਕਿਸਾਨੀ ਦੀ ਜਦੋਂ ਗੱਲ ਹੋ ਰਹੀ ਹੈ, ਉਹਦੇ ਨਾਲ ਇਹ ਵੀ ਵੇਖਣਾ ਪੈਣਾ, ਸਾਡਾ 143 ਕਰੋੜ ਦੀ ਪਾਪੂਲੇਸ਼ਨ ਹੋ ਗਈ ਹੈ। ਨਵੀਂ ਮਰਦਮਸ਼ੁਮਾਰੀ ਹੋਈ ਨਹੀਂ, ਉਹਦੇ 'ਚ ਕਈ ਪ੍ਰੋਫਾਈਲਿੰਗ ਆਣੀਆਂ ਨੇ। ਪੰਜਾਬ ਦੀ ਜਿਹੜਾ ਡਾਟਾ ਬਣਦਾ ਪਿਆ, ਜਿਹਦੇ ਤੇ ਪਲੈਨਿੰਗ ਹੋ ਰਹੀ ਹੈ, ਉਹ 2 ਕਰੋੜ 77 ਲੱਖ ਦੀ ਆਬਾਦੀ ਤੇ ਹੋ ਰਹੀ ਹੈ। ਜੇ ਹੁਣ ਜਿਹੜਾ ਅਸੈਸਮੈਂਟ ਦੇ ਮੁਤਾਬਕ ਡਾਟਾ ਹੈ, ਪੰਜਾਬ ਦੀ ਪਾਪੂਲੇਸ਼ਨ 3 ਕਰੋੜ 22 ਲੱਖ ਕ੍ਰਾਸ ਕਰ ਗਈ ਹੈ। ਕਿੰਨਾ ਫਰਕ ਪੈ ਗਿਆ? ਲਗਭਗ 50 ਲੱਖ ਦਾ ਫਰਕ ਪੈ ਗਿਆ। ਡਾਟਾ ਪਿਛਲਾ ਵੇਖ ਕੇ ਹੀ ਉਹਨੂੰ ਹੀ ਕੰਮ ਚਲਾਈ ਜਾ ਰਹੇ ਨੇ। ਇਸ ਤਰ੍ਹਾਂ ਗੱਲ ਨਹੀਂ ਬਣਨੀ। ਲੋਕਾਂ ਦੇ ਤੌਰ ਤਰੀਕੇ ਬਦਲ ਗਏ ਨੇ ਪਿਛਲੇ 15 ਸਾਲਾਂ ਦੇ ਵਿੱਚ, ਰਹਿਣ ਸਹਿਣ ਬਦਲ ਗਿਆ, ਕਾਸਟ ਆਫ ਲਿਵਿੰਗ ਵੱਧ ਗਈ ਹੈ। ਕਿਸਾਨੀ ਦਾ ਕਾਸਟ ਜਿਹੜੀ ਵਧਣੀ ਸੀ, ਉਹਦਾ ਜਿਹੜਾ ਪਰਿਵਾਰਕ ਆਮਦਨੀ ਉਹ ਤੇ ਘਟਣੀ ਘਟਣੀ ਸੀ, ਪਰਿਵਾਰ ਦੇ ਕੰਮ ਕਰਨ ਵਾਲੇ ਲੋਕ ਵੀ ਘਟ ਗਏ ਨੇ ਉਹਦੇ ਵਿੱਚ। ਉਹਦੇ ਵੱਲ ਕੋਈ ਧਿਆਨ ਨਹੀਂ ਹੈਗਾ। ਖੇਤੀ ਦੇ ਵਿੱਚ ਸਟੈਗਨੇਸ਼ਨ ਆਈ ਹੋਈ ਏ, ਖੜੋਤ ਆ ਗਈ ਏ। ਉਹੋ ਹੀ ਕਣਕ ਜਿਹੜੀ ਏ 20 ਕੁਇੰਟਲ, 21 ਕੁਇੰਟਲ ਤੋਂ ਅੱਗੇ ਵੱਧਦੀ ਨਹੀਂ ਪਈ ਪ੍ਰਤੀ ਏਕੜ, ਤੇ ਆਮਦਨੀ ਕਿੱਦਾਂ ਵਧੇਗੀ? ਇਹ ਪਿਛਲੇ 8-9 ਸਾਲ ਤੋਂ ਕਿੰਨੇ ਨਵੇਂ ਬੀ ਇੰਟਰੋਡਿਊਸ ਹੋਏ ਨੇ, ਕਿੰਨੀ ਪੈਦਾਵਾਰ ਵੱਧ ਕਰਨ ਦੀਆਂ ਗੱਲਾਂ ਹੋਈਆਂ ਨੇ, ਕਿੰਨੀ ਖੇਤੀ ਟੈਕਨੀਕ ਨਵੀਂ ਲਿਆਉਣ ਦੀ ਗੱਲ ਹੋਈ ਏ, ਕਿੰਨੀਆਂ ਫਾਰਮ ਪ੍ਰੈਕਟਿਸ ਬਦਲਣ ਦੀ ਗੱਲ ਹੋਈ ਏ, ਕਿੰਨੀ ਤੁਸੀਂ ਸਟੋਰੇਜ ਚੰਗੀ ਕਰੋਗੇ ਜਿਹੜੀ ਵੇਸਟੇਜ ਨਹੀਂ ਹੋਏ ਉਹਦੀ ਗੱਲ ਹੋਈ, ਕਿੰਨੀਆਂ ਸਬਜ਼ੀਆਂ ਦੀ ਗੱਲ ਨਹੀਂ ਹੋਈ, ਕਿੰਨੇ ਫਲ ਫਰੂਟ ਨਵੇਂ ਇੰਪਰੂਵ ਕਰਕੇ ਪੰਜਾਬ 'ਚ ਆਏ ਨੇ। ਸਾਡੇ ਨੇਟਿਵ ਫਰੂਟ ਹੈਗੇ ਨੇ, ਨਾਖ ਤੋਂ ਲੈ ਕੇ ਖਰਬੂਜਾ ਜਾਂਦਾ ਸਾਡਾ, ਉਹਦੇ ਤੇ ਕਿੱਥੇ ਗੱਲ ਹੋਈ? ਅੰਬ ਆ, ਲੀਚੀ ਹੈ, ਨਾਖ ਆ, ਕਿੰਨੂ ਇਹ ਸਭ ਤੋਂ ਜ਼ਿਆਦਾ ਹੋ ਰਿਹਾ, ਉਹਦੇ ਤੇ ਕਿੰਨੀ ਗੱਲ ਹੋਈ ਹੈ? ਸਹਾਇਕ ਧੰਦਿਆਂ ਤੇ ਕਿੰਨੀ ਗੱਲ ਹੋਈ ਹੈ? ਪਸ਼ੂ ਪਾਲਣ ਦੇ ਮਹਿਕਮੇ 'ਚ ਕਿੰਨੀ ਕੁ ਸੁਧਾਰ ਆਇਆ ਹੈ? ਕਿਸਾਨੀ ਦੇ ਨਾਲ ਸੰਬੰਧਿਤ ਦੁੱਧ, ਦੁੱਧ ਦੇ ਵਿੱਚ ਮੱਝਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਨਾ ਮਾਤਰ ਗਾਈਆਂ ਦਾ ਵਾਧਾ ਹੋ ਰਿਹਾ ਉਹਦੇ ਵਿੱਚ, ਲੇਕਿਨ ਦੁੱਧ ਜਿਹੜਾ ਹੈ ਉਹ ਇਸ ਵੇਲੇ 1240 ml ਪ੍ਰਤੀ ਜੀ ਹੋ ਗਿਆ ਹੈ। ਉਹਦੀ ਪ੍ਰੋਸੈਸਿੰਗ ਦੀ ਗੱਲ ਹੋਏਗੀ ਕਿਤੇ?
ਬਿਲਕੁਲ।
ਜੇ ਪੰਜਾਬ ਵਾਲੇ ਮੰਨ ਲਓ ਇੱਕ ਮਿੰਟ, ਸਾਡਾ ਉਸ ਓਨੇ ਕੁ ਘੇਰੇ 'ਚ, ਓਨੇ ਕੁ ਦਾਇਰੇ 'ਚ ਅਸੀਂ ਆਪਣੀਆਂ ਮੁਸ਼ਕਲਾਂ 'ਚ ਉਲਝੇ ਹੋਏ ਹਾਂ ਕਿਸਾਨ, ਭਾਰਤ ਸਰਕਾਰ ਨੇ ਕੋਈ ਸੋਚਿਆ ਇਸ ਬਾਰੇ ਕੀ ਕਰਨਾ ਹੈ? ਉਹ ਕਹਿਣਗੇ ਜੀ ਅਸੀਂ ਬਾਕੀ ਦੀਆਂ 28 ਸਟੇਟਾਂ ਬਾਰੇ ਸੋਚਣਾ, ਉਹਨਾਂ ਬਾਰੇ, ਪਰ 28 ਸਟੇਟਾਂ ਨੂੰ ਵੱਖਰਾ ਗਿਣੋਗੇ, ਪਹਿਲਾਂ ਪੰਜਾਬ ਨੂੰ ਤੁਸੀਂ ਬਾਕੀ ਸਟੇਟਾਂ ਨਾਲ ਨਹੀਂ ਗਿਣ ਸਕਦੇ।